ਕਿਉਂਕਿ ਹਜੇ ਤੱਕ ਲੋਕਾਂ ਨੂੰ ਕਲੀਅਰ ਨਹੀਂ ਆ ਵੀ ਆਮ ਆਦਮੀ ਪਾਰਟੀ 'ਚ ਹੋ ਕਿ ਨਹੀਂ ਹੋ। ਅੱਜ ਜੇ ਧਰਨਾ ਲੱਗਦਾ, ਕਿਉਂਕਿ ਸਿੱਧਾ ਸਿੱਧਾ ਸਰਕਾਰ ਦੇ ਖਿਲਾਫ ਧਰਨਾ, ਉੱਥੇ ਵੀ ਤੁਸੀਂ ਪਹੁੰਚਦੇ ਹੋ, ਸਟੇਜ ਵੀ ਸਾਂਝੀ ਕੀਤੀ, ਸਟੇਜ ਤੇ ਵੀ ਆਪਣੇ ਵਿਚਾਰ ਤੁਸੀਂ ਸਾਂਝੇ ਕੀਤੇ।
15 ਅਪ੍ਰੈਲ ਪਿਛਲੇ ਸਾਲ ਤੋਂ ਮੈਂ ਬੋਲਣਾ ਬੰਦ ਕਰਤਾ ਸੀ ਕਿਉਂਕਿ ਮੇਰਾ ਜ਼ਮੀਰ ਨਹੀਂ ਮੰਨ ਰਿਹਾ ਸੀ। 2 ਮਹੀਨੇ ਪਹਿਲਾਂ ਤੱਕ 1100 ਰੁਪਈਆ ਮੇਰੇ ਅਕਾਊਂਟ 'ਚੋਂ ਜਾਂਦਾ ਸੀ, ਉਹ ਮੈਨੂੰ ਪਤਾ ਨਹੀਂ ਸੀ ਕਿ ਪੱਕਾ ਲੱਗਿਆ ਹੋਇਆ ਸੀ, ਮੈਂ ਉਹ ਵੀ ਬੰਦ ਕਰਾਤਾ। ਸੋ ਇੱਥੋਂ ਤੁਸੀਂ ਸਮਝ ਲਓ ਮੈਂ ਕਿੱਥੇ ਖੜ੍ਹਾ। 12 ਸਾਲ ਜਿੱਥੇ ਧੱਕੇ ਖਾਦੇ, ਲੜਾਈਆਂ ਕੀਤੀਆਂ ਕਿ ਨਹੀਂ ਅਸੀਂ ਬਦਲਾਅ ਲਿਆਵਾਂਗੇ, ਉਹ ਬਦਲਾਅ ਤੁਹਾਡੇ ਸਾਹਮਣੇ। ਅਫਸੋਸ ਇਹ ਹੈ ਕਿ ਜਿਹੜੇ ਲੋਕ ਸਾਡੇ ਨਾਲ ਸੰਘਰਸ਼ ਕਰ ਰਹੇ ਸੀ, ਜਿਹੜੇ ਪਾਰਟੀ ਦੇ ਮੁੱਢ ਸੀ, ਉਹਨਾਂ ਤੇ ਅੱਜ ਪਰਚੇ ਪੈ ਰਹੇ ਸੱਚ ਬੋਲਣ ਲਈ। ਬਹਿਰੂਪੀਏ ਸਾਡੀ ਮਿਹਨਤ ਤੇ, ਆਮ ਆਮ ਲੋਕਾਂ ਦੀ ਮਿਹਨਤ ਤੇ ਸਰਕਾਰ 'ਚ ਆ ਕੇ ਅੱਜ ਪੰਜਾਬ ਨੂੰ ਲੁੱਟ ਰਹੇ ਆ, ਇਹਨਾਂ ਤੋਂ ਹਿਸਾਬ ਜ਼ਰੂਰ ਲਵਾਂਗੇ, ਇਹ ਵਾਅਦਾ ਕਰਾਂਗੇ।
ਪਿੰਡ ਗੌਂਸਗੜ੍ਹ ਦੇ ਵਿੱਚ ਮੌਜੂਦ ਆ, ਜਿੱਥੇ ਕਿ ਧਰਨਾ ਜਿਹੜਾ ਹੈ ਉਹ ਮਾਈਨਿੰਗ ਨੂੰ ਲੈ ਕੇ, ਇਲੀਗਲ ਮਾਈਨਿੰਗ ਜਿਹੜੀ ਹੋ ਰਹੀ ਹੈ ਉਸ ਨੂੰ ਲੈ ਕੇ ਲੱਗਿਆ ਹੋਇਆ। ਤਾਂ ਮੈਂ ਕਹਾਂਗਾ ਮੇਰੇ ਨਾਲ ਇਸ ਸਮੇਂ ਇਬਾਬ ਗਰੇਵਾਲ ਮੌਜੂਦ ਨੇ। ਤੁਸੀਂ ਜ਼ਰੂਰ ਪਛਾਣ ਗਏ ਹੋਗੇ, ਆਮ ਆਦਮੀ ਪਾਰਟੀ ਦਾ ਕਿਸੇ ਸਮੇਂ ਵੱਡਾ ਚਿਹਰਾ ਰਿਹਾ, ਹੁਣ ਵੀ ਵੱਡਾ ਚਿਹਰਾ ਹੋ ਕਿ, ਕਿਉਂਕਿ ਹਜੇ ਤੱਕ ਲੋਕਾਂ ਨੂੰ ਕਲੀਅਰ ਨਹੀਂ ਆ ਵੀ ਆਮ ਆਦਮੀ ਪਾਰਟੀ 'ਚ ਹੋ ਕਿ ਨਹੀਂ ਹੋ। ਅੱਜ ਜੇ ਧਰਨਾ ਲੱਗਦਾ, ਕਿਉਂਕਿ ਸਿੱਧਾ ਸਿੱਧਾ ਸਰਕਾਰ ਦੇ ਖਿਲਾਫ ਧਰਨਾ, ਉੱਥੇ ਵੀ ਤੁਸੀਂ ਪਹੁੰਚਦੇ ਹੋ, ਸਟੇਜ ਵੀ ਸਾਂਝੀ ਕੀਤੀ, ਸਟੇਜ ਤੇ ਵੀ ਆਪਣੇ ਵਿਚਾਰ ਤੁਸੀਂ ਸਾਂਝੇ ਕੀਤੇ।
15 ਅਪ੍ਰੈਲ ਪਿਛਲੇ ਸਾਲ ਤੋਂ ਮੈਂ ਬੋਲਣਾ ਬੰਦ ਕਰਤਾ ਸੀ ਕਿਉਂਕਿ ਮੇਰਾ ਜ਼ਮੀਰ ਨਹੀਂ ਮੰਨ ਰਿਹਾ ਸੀ ਤੇ ਮੈਂ ਕੁਝ ਲਿਆ ਤਾਂ ਹੈ ਨਹੀਂ, ਮੈਂ ਕੋਈ ਅਹੁਦਾ ਨਹੀਂ ਲਿਆ, ਮੈਂ ਤਾਂ ਆਪਣਾ ਆਪ ਦੇ ਰਿਹਾ ਸੀ, ਉਹ ਮੈਂ ਆਪਣਾ ਆਪ ਦੇਣਾ ਬੰਦ ਕਰਤਾ। 2 ਮਹੀਨੇ ਪਹਿਲਾਂ ਤੱਕ 1100 ਰੁਪਈਆ ਮੇਰੇ ਅਕਾਊਂਟ 'ਚੋਂ ਜਾਂਦਾ ਸੀ, ਉਹ ਮੈਨੂੰ ਪਤਾ ਨਹੀਂ ਸੀ ਕਿ ਪੱਕਾ ਲੱਗਿਆ ਹੋਇਆ ਸੀ, ਮੈਂ ਉਹ ਵੀ ਬੰਦ ਕਰਾਤਾ। ਸੋ ਇੱਥੋਂ ਤੁਸੀਂ ਸਮਝ ਲਓ ਮੈਂ ਕਿੱਥੇ ਖੜ੍ਹਾ। ਪਹਿਲੀ ਗੱਲ, ਅਫਸੋਸ ਇਸ ਗੱਲ ਦਾ ਕਿ ਜਿਹੜੀ ਲੜਾਈ 12 ਸਾਲ ਵਿੱਢੀ, 12 ਸਾਲ ਜਿੱਥੇ ਧੱਕੇ ਖਾਦੇ, ਲੜਾਈਆਂ ਕੀਤੀਆਂ ਕਿ ਨਹੀਂ ਅਸੀਂ ਬਦਲਾਅ ਲਿਆਵਾਂਗੇ, ਉਹ ਬਦਲਾਅ ਤੁਹਾਡੇ ਸਾਹਮਣੇ ਹੈ। ਅਫਸੋਸ ਇਹ ਹੈ ਕਿ ਜਿਹੜੇ ਲੋਕ ਸਾਡੇ ਨਾਲ ਸੰਘਰਸ਼ ਕਰ ਰਹੇ ਸੀ, ਜਿਹੜੇ ਪਾਰਟੀ ਦੇ ਮੁੱਢ ਸੀ, ਉਹਨਾਂ ਤੇ ਅੱਜ ਪਰਚੇ ਪੈ ਰਹੇ ਸੱਚ ਬੋਲਣ ਲਈ, ਚੋਰੀ ਰੋਕਣ ਲਈ। ਸੋ ਅਸੀਂ ਤਾਂ ਸਿਰਫ ਇੱਕੋ ਹੀ ਮੈਂ ਗੱਲ ਕਹੂੰਗਾ ਕਿ ਜਿੰਨੇ ਲਾਇਕ ਹੈਗਾ, ਜਿੰਨੇ ਲਾਇਕ ਹੈਗਾ, ਇਹ ਗੱਲ ਵੀ ਪਹੁੰਚਾਊਂਗਾ, ਇਸ ਪਿੰਡ ਦੀ ਲੜਾਈ ਦੀ ਵੀ ਤੇ ਹੋਰ ਪੰਜਾਬ ਦੀ ਲੜਾਈ ਦੀ। ਅਸੀਂ ਤਾਂ ਸੱਚ ਨਾਲ ਖੜ੍ਹੇ ਸੀ ਤੇ ਸੱਚ ਤੇ ਖੜ੍ਹੇ ਰਹਾਂਗੇ, ਭਾਵੇਂ ਜੋ ਮਰਜ਼ੀ ਹੋਵੇ, ਜਿੰਨੀ ਮਰਜ਼ੀ ਤਾਕਤ ਹੋਵੇ। ਪਰਚੇ ਪਾ ਲੈਣਗੇ, ਕੀ ਹੋ ਜਾਊਗਾ? ਨੁਕਸਾਨ ਕੀਤੇ, ਸਾਡੇ ਵੀ ਨੁਕਸਾਨ ਕੀਤੇ ਆ, ਕੋਈ ਗੱਲ ਨਹੀਂ। ਪਰ ਜਿਹੜੇ ਲੋਕ ਬਹਿਰੂਪੀਏ ਸਾਡੀ ਮਿਹਨਤ ਤੇ, ਆਮ ਆਮ ਲੋਕਾਂ ਦੀ ਮਿਹਨਤ ਤੇ ਸਰਕਾਰ 'ਚ ਆ ਕੇ ਅੱਜ ਪੰਜਾਬ ਨੂੰ ਲੁੱਟ ਰਹੇ ਆ, ਇਹਨਾਂ ਤੋਂ ਹਿਸਾਬ ਜ਼ਰੂਰ ਲਵਾਂਗੇ, ਇਹ ਵਾਅਦਾ ਕਰਦੇ।
ਤਾਂ ਲੱਗਦਾ ਵੀ ਪਰਚਿਆਂ ਦੀ ਰਾਜਨੀਤੀ ਚੱਲ ਰਹੀ?
ਤੁਹਾਡੇ ਸਾਹਮਣੇ ਹੀ ਹੈ ਜੀ, ਮੈਨੂੰ ਕਹਿਣ ਦੀ ਲੋੜ ਹੈ? ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਆਪ ਪੱਤਰਕਾਰ ਹੋ, ਤੁਹਾਡੇ ਸਾਹਮਣੇ ਹੀ ਹੈ, ਮੈਨੂੰ ਕਹਿਣ ਦੀ ਕੀ ਲੋੜ ਹੈ? ਤੁਸੀਂ ਦੇਖੋ ਜੋ ਵੀ ਕੁਝ ਹੋ ਰਿਹਾ, ਬਟ ਇੰਨਾ ਵਾਅਦਾ ਕਰਦੇ ਆ ਕਿ ਜਿੰਨੇ ਲਾਇਕ ਹੈਗੇ ਆ ਆਵਾਜ਼ ਜ਼ਰੂਰ ਚੱਕਾਂਗੇ।
2017 ਦੇ ਵਿੱਚ ਤੁਸੀਂ ਚੋਣਾਂ ਵੀ ਲੜੀਆਂ ਸੀ, ਲੁਧਿਆਣਾ ਵੈਸਟ ਤੋਂ ਲੜੀ ਸੀ ਨਾ ਚੋਣ?
ਬਿਲਕੁਲ।
ਤੇ ਹੁਣ ਲੁਧਿਆਣਾ ਵੈਸਟ 'ਚ ਚੋਣਾਂ ਆ ਗਈਆਂ, ਕੀ ਲੱਗਦਾ? ਕਿਉਂਕਿ ਸੰਜੀਵ ਅਰੋੜਾ ਸਿੱਧਾ ਐਂਟਰੀ ਹੋਈ ਹੈ, ਰਾਜ ਸਭਾ ਤੋਂ ਐਂਟਰੀ ਹੋਈ ਹੈ।
ਉਹ ਸਿਆਸਤਦਾਨ ਨਹੀਂ ਗੇ, ਉਹਨਾਂ ਦੇ ਖਿਲਾਫ ਪਰਸਨਲੀ ਮੇਰਾ ਕੋਈ, ਉਹਨਾਂ ਨੂੰ ਮੈਂ ਨਾ ਜਾਣਦਾ ਨਾ ਮੇਰਾ, ਪਰ ਉਹ ਇੱਕ ਬਿਜ਼ਨਸਮੈਨ ਨੇ ਐਂਡ ਉਹ ਉਹਨਾਂ ਦਾ ਸਿਆਸਤ ਤਾਂ ਦੂਰ ਦੂਰ ਕੋਈ ਲੈਣ ਦੇਣਾ ਨਹੀਂ। ਐਂਡ ਬਦਲਾਵ ਤਾਂ ਹੁਣ ਲੁਧਿਆਣੇ ਵੈਸਟ 'ਚ ਤੁਸੀਂ ਦੇਖ ਲਓ, ਜਿਹੋ ਜਿਹੇ ਲੋਕ ਇਹਨਾਂ ਨੇ ਚੁਣ ਕੇ ਅੱਗੇ ਮੂਹਰੇ ਕਰਤੇ ਨੇ, ਉਹ ਸਮਝ ਆਉਂਦਾ ਕਿ ਉਹ ਤਾਂ ਉਹੀ ਨੇ।
ਉਹ ਤਾਂ ਉਹੀ ਪੁਰਾਣੇ ਚਿਹਰੇ ਨੇ ਜਿਹੜੇ ਚੁਣ ਕੇ ਮੂਹਰੇ ਕੀਤੇ ਤੇ ਉੱਦਾਂ ਹੀ ਕੰਮ ਚੱਲ ਰਿਹਾ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਹੁਣ ਹੋਰ ਬੇਵਕੂਫ ਨਹੀਂ ਬਣਦੇ, ਜਲਦੀ ਜਵਾਬ ਮਿਲੂਗਾ।
ਲੱਗਦਾ ਵੀ ਜਿਸ ਹਿਸਾਬ ਨਾਲ ਤੁਸੀਂ, ਕਿਉਂਕਿ ਅਸੀਂ ਦੇਖਦੇ ਹਾਂ ਜਿਹੜਾ ਪੁਰਾਣਾ ਵਰਕਰ ਸੀ ਨਾ ਜਾਂ ਪੁਰਾਣੇ ਚਿਹਰੇ ਸੀ, ਉਹ ਪੰਜਾਬ ਦੇ ਵਿੱਚ ਨਜ਼ਰ ਨਹੀਂ ਆ ਰਹੇ। ਉਹ ਕਿਤੇ ਨਾ ਕਿਤੇ ਖੁੱਡੇ ਲਾਈਨ ਹੋ ਗਏ ਜਾਂ ਉਹ ਸਾਈਡ ਲਾਈਨ ਹੋ ਗਏ ਜਾਂ ਉਹਨਾਂ ਨੇ ਆਪੇ ਪਾਰਟੀ ਛੱਡਤੀ। ਕਾਰਨ ਕੀ ਹੈ? ਬਦਲਾਅ ਅਸਲ 'ਚ ਚਲਾ ਕਿੱਥੇ ਗਿਆ?
ਉਹਨਾਂ ਦਾ ਜ਼ਮੀਰ ਨਹੀਂ ਮੰਨ ਰਿਹਾ ਸੀ। ਜੋ ਥੱਲੇ ਗਰਾਊਂਡ ਤੇ ਦਿਖ ਰਹੇ ਸੀਗੇ, ਜਿਹੜੇ ਲੋਕ ਸੱਚੇ ਸੀਗੇ, ਉਹਨਾਂ ਦਾ ਜ਼ਮੀਰ ਨਹੀਂ ਇਜਾਜ਼ਤ ਦੇ ਰਿਹਾ ਸੀਗਾ ਕਿ ਅਸੀਂ ਹੋਰ ਅੱਗੇ ਕਰੀਏ। ਪਲੱਸ ਜਿਹੜੇ ਵਰਕਰ ਨੂੰ, ਵੋਲੰਟੀਅਰ ਨੂੰ ਤੁਸੀਂ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਪੋਜੀਸ਼ਨ 'ਚ ਲਾਵਾਂਗੇ ਤਾਂ ਕਿ ਤੁਸੀਂ ਬਦਲ ਲਿਆ ਸਕੋ, ਉਹ ਤਾਂ ਚੱਕ ਤੇ ਸਾਰੇ, ਉਹ ਤਾਂ ਸਾਰੇ ਘਰੇ ਬਿਠਾਤੇ। ਸੋ ਗੱਲ ਇਹ ਹੈ ਕਿ ਦੇਖੋ, ਅੱਤ ਤੇ ਖੁਦਾ ਦਾ ਵੈਰ ਹੁੰਦਾ। ਇਹ ਹੁਣ ਅੱਤ ਕਰਨ ਤੇ ਆ ਗਏ ਤੇ ਹੁਣ ਸ਼ਰਮ ਵੀ ਲਾਤੀ। ਸੋ ਮੈਂ ਸਮਝਦਾ ਕਿ ਬੜੀ ਜਲਦੀ ਇਹਨਾਂ ਨੂੰ ਜਵਾਬ ਦਿੱਤਾ ਜਾਊਗਾ। Thank you.
ਲੋਕੀ ਇਹ ਵੀ ਕਹਿੰਦੇ ਨਾਰਾਜ਼ਗੀ ਤੁਹਾਡੀ ਤਾਂ ਐਮਪੀ ਦੀ ਟਿਕਟ ਨਹੀਂ ਮਿਲੀ ਸੀ।
ਮੈਂ ਤਾਂ ਐਮਐਲਏ ਵੀ ਨਹੀਂ ਮੰਗੀ, ਐਮਐਲਏ ਵਾਲੀ ਮੈਨੂੰ ਚੁੱਪ ਨਹੀਂ ਕਰੇ, ਮੈਂ ਤਾਂ ਉਦੋਂ ਵੀ ਬੋਲੀ ਗਿਆ। ਪਰ ਮੈਨੂੰ ਅਫਸੋਸ ਕੀ ਹੋਇਆ, ਜਦੋਂ ਮੈਨੂੰ ਐਮਪੀ ਦੀ ਟਿਕਟ ਵੇਲੇ ਕਿਹਾ ਕੀ ਗਿਆ, ਕਹਿੰਦੇ ਵੀ ਲੁਧਿਆਣਾ ਹਿੰਦੂ ਸ਼ਹਿਰ ਹੈ। ਮੇਰਾ ਦਿਲ ਟੁੱਟ ਗਿਆ। ਮੈਂ ਕਿਹਾ ਪੰਜਾਬ 'ਚ ਹਿੰਦੂ ਸਿੱਖ ਕਰੋਗੇ ਤੁਸੀਂ, ਉਹ ਵੀ ਆਮ ਆਦਮੀ ਪਾਰਟੀ ਕਰੂਗੀ? ਟਿਕਟ ਟੁਕਟ ਤੱਕ ਕੋਈ ਪਦ ਤੱਕ ਤੇ ਅਹੁਦਾ ਤਾਂ ਲੈਣ ਹੀ ਨਹੀਂ ਗਏ। 17 'ਚ ਜਦੋਂ ਪਾਰਟੀ ਨੂੰ ਲੋੜ ਸੀ ਖੜੇ ਹੋਏ, 22 'ਚ ਇਹਨਾਂ ਨੇ ਨਹੀਂ ਗੱਲ ਕੀਤੀ, ਮੈਂ ਨਹੀਂ ਬੋਲਿਆ, ਮੈਂ ਬੋਲੀ ਗਿਆ, ਮੈਂ ਤਾਂ ਉਦਾਂ ਹੀ ਬੋਲੀ ਗਿਆ ਨਾ, ਮੈਂ ਤਾਂ ਨਹੀਂ ਹਟਿਆ। 15 ਅਪ੍ਰੈਲ ਨੂੰ ਮੈਂ ਤਾਂ ਹੋਇਆ ਜਿੱਦਣ ਮੈਨੂੰ ਐਕਸਪਲੇਨੇਸ਼ਨ ਦਿੱਤੀ ਗਈ ਕਿ ਲੁਧਿਆਣਾ ਹਿੰਦੂ ਸ਼ਹਿਰ ਆ। ਮੈਨੂੰ ਅਫਸੋਸ ਇਸ ਗੱਲ ਦਾ ਕਿ ਤੁਸੀਂ ਪੰਜਾਬ ਨੂੰ ਹੁਣ ਹਿੰਦੂ ਸਿੱਖ ਇਸ ਸੋਚ ਤੇ ਤੁਸੀਂ ਜੇ ਡਿਵਾਈਡ ਕਰੋਗੇ, ਫਿਰ ਪੰਜਾਬ ਦੇ ਲਈ ਬਹੁਤ ਖਤਰਨਾਕ ਹੈ। ਇਹ ਸੋਚ ਨੂੰ ਅਸੀਂ ਘਰ ਨਹੀਂ ਕਰਨ ਦੇਵਾਂਗੇ। ਧੰਨਵਾਦ, ਬਹੁਤ ਬਹੁਤ ਧੰਨਵਾਦ, thank you. ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੋ ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕਰਤੀ ਆ, ਤਾਂ ਇਬਾਬ ਗਰੇਵਾਲ ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਗਰਮ ਨੇਤਾ ਸੀ, ਚੋਣਾਂ ਵੀ ਲੜੇ ਨੇ 2017 ਦੇ ਵਿੱਚ, ਲੁਧਿਆਣਾ ਵੈਸਟ ਤੋਂ ਇਹਨਾਂ ਨੇ ਜਿਹੜੀ ਚੋਣ ਲੜੀ ਸੀ। ਉਸ ਤੋਂ ਬਾਅਦ ਐਮਪੀ ਦੇ ਵੀ ਕੈਂਡੀਡੇਟ ਮੰਨੇ ਜਾ ਰਹੇ ਸੀ, ਪਰ ਉਸ ਤੇ ਵੀ ਅਸੀਂ ਗੱਲਬਾਤ ਕੀਤੀ ਆ। ਤੇ ਗੌਂਸਗੜ੍ਹ ਪਿੰਡ, ਉੱਥੇ ਜਿੱਥੇ ਟਿੱਪਰਾਂ ਨੂੰ ਲੈ ਕੇ, ਮਾਈਨਿੰਗ ਨੂੰ ਲੈ ਕੇ ਧਰਨਾ ਲੱਗਿਆ ਹੋਇਆ, ਐਡਵੋਕੇਟ ਸਿਮਰਨਜੀਤ ਕੌਰ ਗਿੱਲ, ਜਿਨ੍ਹਾਂ ਦੇ ਪਿੱਛੇ ਹਮਲਾ ਵੀ ਹੋਇਆ ਸੀ, ਤੇ ਉਹਨੂੰ ਲੈ ਕੇ ਧਰਨਾ ਜਿਹੜਾ ਹੈ ਉਹ ਲਗਾਇਆ ਗਿਆ, ਕਿਉਂਕਿ ਹਮਲਾ ਤਾਂ ਹੋਇਆ ਸੀ, ਉਸ ਤੋਂ ਬਾਅਦ ਕਾਰਵਾਈ ਜਿਹੜੀ ਹੈ ਉਹ ਹਜੇ ਤੱਕ ਹੋ ਨਹੀਂ ਪਾਈ। ਜ਼ਰੂਰ ਪਰਚੇ ਦਰਜ ਕਰ ਦਿੱਤੇ ਗਏ ਸੀ, ਪਰ ਉਸ ਤੋਂ ਬਾਅਦ ਗ੍ਰਿਫਤਾਰੀਆਂ ਜਿਹੜੀਆਂ ਉਹ ਹਜੇ ਤੱਕ ਨਹੀਂ ਹੋਈਆਂ। ਤਾਂ ਉਸ ਨੂੰ ਲੈ ਕੇ ਅੱਜ ਗੌਂਸਗੜ੍ਹ ਪਿੰਡ ਦੇ ਵਿੱਚ ਜਿਹੜਾ ਉਹ ਧਰਨਾ ਲੱਗਿਆ ਹੋਇਆ ਤੇ ਤੁਹਾਨੂੰ ਪਲ ਪਲ ਦੀ ਅਪਡੇਟ ਜਿਹੜੀ ਆ ਅਸੀਂ ਜ਼ਰੂਰ ਸਾਂਝੀ ਕਰਦਾ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।
12 ਸਾਲ ਪਹਿਲਾਂ ਅਸੀਂ ਸੜਕਾਂ ਤੇ ਖੜਦੇ ਸੀ ਤੇ ਜਿਹੜੇ ਲੋਕ ਸਾਡੇ ਤੇ ਹੱਸ ਕੇ ਜਾਂਦੇ ਸੀ, ਸਾਡੇ ਤੇ ਥੁੱਕ ਕੇ ਜਾਂਦੇ ਸੀ, ਅੱਜ ਉਹ ਪਾਵਰ ਦੀਆਂ ਪੋਜੀਸ਼ਨਾਂ 'ਚ ਬੈਠੇ। ਅੱਜ ਮੈਨੂੰ ਬੜੀ ਸ਼ਰਮ ਆਉਂਦੀ ਹੈ ਕਹਿੰਦੇ ਹੋਏ ਕਿ ਹਰ ਉਹ ਚੀਜ਼ ਜਿਹਦੇ ਖਿਲਾਫ ਅਸੀਂ ਸੰਘਰਸ਼ ਕੀਤਾ ਸੀ, ਉਹ ਧੜੱਲੇ ਨਾਲ ਚੱਲ ਰਹੀ ਹੈ। ਤੇ ਹੁਣ ਕਿਸੇ ਤਰੀਕੇ ਦਾ ਉਹ ਪਰਦਾ ਵੀ ਨਹੀਂ ਰਿਹਾ। ਹੁਣ ਤਾਂ ਇਹ ਪਰਦਾ ਵੀ ਨਹੀਂ ਰਿਹਾ ਕਿ ਅਸੀਂ ਇਹ ਨਹੀਂ ਕਰਦੇ, ਹੁਣ ਤਾਂ ਕਹਿ ਕੇ ਹੁੰਦਾ ਨਹੀਂ। ਸੋ ਮੇਰੀ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਲਈ ਸ਼ਰਮਿੰਦਗੀ ਮੰਨਦਾ ਕਿ ਮੈਂ ਇੱਕ ਚੀਜ਼ ਦਾ ਹਿੱਸਾ ਰਿਹਾ ਜਿਹੜੀ ਲੋਕਾਂ ਨੂੰ ਧੋਖਾ ਦਿੱਤਾ ਜੀ, ਪਹਿਲੀ ਗੱਲ। ਦੂਜੀ ਗੱਲ, ਗਵਰਨਰ ਸਾਹਿਬ ਨੂੰ ਇੰਟਰਵੀਨ ਕਰਨਾ ਪਿਆ ਤਾਂ ਪਰਚਾ ਪੈਂਦਾ, ਉਹ ਵੀ ਹਲਕੀਆਂ ਧਾਵਾਂ ਦੇ ਜਿਹੜੇ ਲੜਾਈ ਲੜਦੇ ਆ, ਉਹਨਾਂ ਤੇ ਵੱਡੇ ਵੱਡੇ ਪਰਚੇ ਪੈ ਜਾਂਦੇ। ਸੋ ਇਹ ਕਾਹਦਾ ਬਦਲਾਅ ਹੈ, ਕਾਹਦਾ ਇਨਸਾਫ?
ਸੋ ਮੈਂ ਤਾਂ ਜਿਹੜੇ ਰਾਜ ਕਰ ਰਹੇ ਨੇ ਉਹਨਾਂ ਨੂੰ ਇੱਕ ਗੱਲ ਯਾਦ ਕਰਾਉਣੀ ਚਾਹੁੰਦਾ ਕਿ ਜਿਹੜੇ 92 ਦੇ ਸਕਦੇ ਉਹ 92 ਖੋਹ ਵੀ ਸਕਦੇ। ਬੰਦਿਆਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਾਨੂੰ ਲੋਕਾਂ ਨੇ ਬਣਾਇਆ। ਹਰ ਚੀਜ਼ ਕਾਰਜਕਾਰੀ ਹੁੰਦੀ ਹੈ, ਟੈਂਪਰੇਰੀ ਹੁੰਦੀ। ਕੋਠੀਆਂ, ਗੱਡੀਆਂ, ਸਭ ਕੁਝ ਆਪਾਂ ਦੇਖੀ ਹੈ ਪਹਿਲਾਂ ਵਾਲੇ ਹੁਕਮਰਾਨ ਕਿਵੇਂ ਤੁਰੇ ਫਿਰਦੇ ਆ। ਤੇ ਜੇ ਇਹ ਕਲੇਮ ਕਰਕੇ ਕਿ ਅਸੀਂ ਨਹੀਂ ਕਰਾਂਗੇ, ਅਸੀਂ ਸਫਾਈ ਨਾ ਕਰਾਂਗੇ, ਅਸੀਂ ਸੱਚ ਦੇ ਨਾਲ ਚੱਲਾਂਗੇ, ਤੇ ਬਿਲਕੁਲ ਉਲਟਾ ਹੁੰਦਾ। ਮੇਰਾ ਜ਼ਮੀਰ ਨਹੀਂ ਮੰਨਿਆ, ਮੈਂ ਕੋਈ ਅਹੁਦਾ ਨਹੀਂ ਲਿਆ, ਮੈਂ ਕੁਝ ਨਹੀਂ ਲਿਆ ਪਾਰਟੀ ਤੋਂ। ਮੈਂ 17 ਜਦੋਂ ਪਾਰਟੀ ਨੂੰ ਲੋੜ ਸੀ ਉਦੋਂ ਇਲੈਕਸ਼ਨ ਵੀ ਲੜਿਆ। ਐਤਕੀ ਆਪਾਂ ਗੱਲ ਹੀ ਨਹੀਂ ਕੀਤੀ। ਉਹ ਤਾਂ ਨਹੀਂ ਕੀਤੀ ਕਿਉਂਕਿ ਦਿਲ ਨਹੀਂ ਮੰਨਦਾ ਸੀਗਾ ਕਿ ਜੇ ਇਹਨਾਂ ਤੋਂ ਕੁਝ ਲੈ ਲਈਏ ਤੇ ਕੱਲ ਇਹ ਨਾ ਕਹੇ ਕਿ ਤੂੰ ਤਾਂ ਭਾਈ ਆਹ ਲੈ ਕੇ ਬਹਿ ਗਿਆ। ਸੋ ਜਿੱਦਣ ਮੈਂ ਬੋਲਣਾ ਬੰਦ ਕੀਤਾ, ਹਲੇ ਵੀ ਕਹਿੰਦੇ ਬੋਲ ਲੈ, ਮੈਂ ਕਿਹਾ ਕਿਹੜੇ ਮੂੰਹ ਨਾਲ ਬੋਲਾਂ, ਕਿਹੜੇ ਮੂੰਹ ਨਾਲ ਜਾ ਕੇ ਲੋਕਾਂ ਨੂੰ ਕਹਾਂ ਕਿ ਜੋ ਅਸੀਂ ਲੜਾਈ ਕਰ ਰਹੇ ਸੀ, ਜੋ ਅਸੀਂ ਸੰਘਰਸ਼ ਵਿੱਢ ਰਹੇ ਸੀ, ਉਹ ਸੱਚਾ ਸੀ। ਸੋ ਪੂਰਾ ਇੱਕ ਸਾਲ ਹੋ ਗਿਆ, ਪਰ ਇੱਕ ਵਾਅਦਾ ਕਰਕੇ ਜਾਣਾ, ਜੇ ਲੋਕਾਂ ਨੇ ਪਛਾਣ ਦਿੱਤੀ ਹੈ, ਜੇ ਲੋਕਾਂ ਨੇ ਆਵਾਜ਼ ਨੂੰ ਸਰਾਹਿਆ, ਜੇ ਲੋਕਾਂ ਨੇ ਆਵਾਜ਼ ਸੁਣੀ ਹੈ, ਤੇ ਆਵਾਜ਼ ਬੰਦ ਨਹੀਂ ਹੋਊਗੀ। ਜੇ ਬਗਾਨਿਆਂ ਤੇ ਚੱਲਦੀ ਸੀ ਤਾਂ ਇਹਨਾਂ ਦੇ ਖਿਲਾਫ ਵੀ ਚੱਲੂਗੀ। ਤੇ ਜਿੱਥੇ ਥਈ ਜਿੰਨੇ ਕੁ ਜੋਗਾ ਹੈਗਾ, ਮੈਂ ਮੀਡੀਆ ਵਾਲੇ ਭਰਾਵਾਂ ਭੈਣਾਂ ਨਾਲ ਗੱਲ ਕੀਤੀ ਆਉਣ ਤੋਂ ਪਹਿਲਾਂ, ਮੈਂ ਚੰਡੀਗੜ੍ਹ ਗੱਲ ਹੋਈ ਮੇਰੀ, ਜਿੱਥੇ ਵੀ ਗੱਲ ਹੋਈ, ਜਿੱਥੇ ਥਈ ਇਸ ਗੱਲ ਨੂੰ ਪਹੁੰਚਾਉਣ ਦੀ ਲੋੜ ਹੈ। ਇਕੱਲੀ ਤੁਹਾਡੇ ਪਿੰਡ ਦੀ ਲੜਾਈ ਨਹੀਂ ਗੀ, ਇਹ ਪੰਜਾਬ 'ਚ ਕਿੰਨੇ ਪਿੰਡਾਂ ਦੀ ਲੜਾਈ ਹੈ। ਅਸੀਂ ਗੁਰਦਾਸਪੁਰ ਕੰਨੀ ਗਏ ਆ ਤੇ ਉੱਥੇ ਸੜਕਾਂ ਹੀ ਨਹੀਂ ਬਚੀਆਂ, ਲੋਕਾਂ ਨੇ ਖੇਤਾਂ 'ਚੋਂ ਦੀ ਆਪਣੇ ਰਾਹ ਕੱਢੇ ਹੋਏ ਨੇ। ਉਹ ਪਹਿਲਾਂ ਤੁਹਾਨੂੰ ਅਗਾਹ ਕਰ ਦਿੰਦੇ ਕਿ ਬਾਈ ਸੜਕ ਤੇ ਨਾ ਜਾਇਓ, ਸੜਕ ਨਹੀਂ ਹੈ, ਕਿਸੇ ਖੇਤ ਵਾਹਿਆ ਹੋਇਆ ਇੱਧਰੋਂ। ਸੋ ਇਹ ਜਿਹੜੀ ਉਮੀਦ ਸੀ ਕਿ ਇੱਕ ਬਦਲਾਅ ਆਊਗਾ, ਤੁਸੀਂ ਦੇਖਦੇ ਹੋ ਸਾਰੇ ਪਾਸੇ ਰਜਿਸਟਰੀਆਂ ਦੇ ਰੇਟ ਡਬਲ ਹੋ ਗਏ। ਤੁਸੀਂ ਦੇਖਦੇ ਹੋ, ਹੁਣ ਤਾਂ ਸ਼ਰਮ ਵੀ ਲਾਤੀ, ਹੁਣ ਤਾਂ ਸ਼ਰਮ ਵੀ ਲਾਤੀ, ਹੁਣ ਤਾਂ ਸਾਰੇ ਪਾਸਿਓਂ ਇਹ ਹੈ ਕਿ ਆਉਣ ਦਿਓ, ਖਬਰੇ 1.5 ਸਾਲ ਬਾਅਦ ਆਉਣਾ ਕਿ ਨਹੀਂ ਆਉਣਾ। ਸੋ ਆਹ ਨਾ ਭੁੱਲਿਓ, ਜਦੋਂ ਅਗਲੀ ਵਾਰੀ ਵੋਟ ਲੱਭਣ ਜਾਓਗੇ ਨਾ, ਇਹ ਯਾਦ ਰੱਖਿਓ ਕਿ ਜੇ ਕੋਈ ਕਵੇ, ਬਾਕੀ ਸਿਆਸਤਦਾਨ ਕਹਿੰਦੇ ਆ ਕਿ ਠੀਕ ਹੈ ਜੀ ਅਸੀਂ ਜੋੜ ਤੋੜ ਵੀ ਕਰਦੇ ਹਾਂ, ਸਭ ਕਰਦੇ ਹਾਂ, ਜਿਹੜਾ ਕਲੇਮ ਕਰਦਾ ਕਿ ਮੈਂ ਸੱਚਾ ਮੈਂ ਸੁੱਚਾ, ਤੇ ਉਹ 2.5-3 ਸਾਲਾਂ 'ਚ ਤੁਹਾਨੂੰ ਇਹ ਨਜ਼ਰ ਆਉਂਦਾ ਕਿ ਕਸਰ ਹੀ ਕੋਈ ਨਹੀਂ ਛੱਡ ਰਿਹਾ। ਤਾਂ ਮੈਂ ਤਾਂ ਇਹ ਵਾਅਦਾ ਕਰਦਾ ਕਿ ਜਿੰਨੇ ਜੋਗਾ ਹੈਗਾ ਮੈਂ ਆਵਾਜ਼ ਵੀ ਚੱਕੂੰਗਾ, ਤੁਹਾਡੇ ਨਾਲ ਵੀ ਖੜਾ ਤੇ ਵਾਅਦਾ ਕਰਦਾ ਜਿੱਥੇ ਥਈ ਬੋਲ ਪਾਉਂਗਾ ਤੁਹਾਡੇ ਪਿੰਡ ਦੀ ਤੇ ਹੋਰ ਪਿੰਡਾਂ ਦੀ ਤੇ ਭੈਣਾਂ ਭਰਾਵਾਂ ਦੀ ਗੱਲ ਜ਼ਰੂਰ ਰੱਖੂੰਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।